ਮੈਂ ਪੂਨਮਦੀਪ ਕੌਰ ਜ਼ਿਲ੍ਹਾ ਚੋਨ ਅਫਸਰ ਬਰਨਾਲਾ ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਸੀਂ ਸਾਰੇ ਜਾਣਦੇ ਹਾਂ ਕਿ 1 ਜੂਨ ਨੂੰ ਪਾਰਲੀਮੈਂਟਰੀ ਚੋਣਾਂ ਹੋਣ ਜਾ ਰਹੀਆਂ ਨੇ ਉਸ ਦੇ ਲਈ ਮੈਂ ਆਪ ਸਭ ਦੇ ਰੂਬਰੂ ਹੋਈਆਂ ਤੇ ਆਪ ਸਭ ਤੱਕ ਚੋਣਾਂ ਦੀ ਜਾਣਕਾਰੀ ਪੇਸ਼ ਕਰਨਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਜੋ ਬਰਨਾਲਾ ਜ਼ਿਲ੍ਹਾ ਹੈ ਉਹ ਸੰਗਰੂਰ ਪਾਰਲੀਮੈਂਟਰੀ ਹਲਕੇ ਦਾ ਹਿੱਸਾ ਹੈ ਸਾਡੇ ਵਿੱਚ ਤਿੰਨ ਅਸੈਂਬਲੀ ਹਲਕੇ ਪੈਂਦੇ ਹਨ ਭਦੋੜ ਬਰਨਾਲਾ ਅਤੇ ਮੈਲਕਲਾ ਸਾਡੇ ਜੋ ਕੁੱਲ ਵੋਟਰ ਹਨ ਬਰਨਾਲਾ ਦੇ ਤਿੰਨ ਹਲਕਿਆਂ ਦੇ ਉਹ ਹਨ 499968 ਅਤੇ 558 ਜਿਹੜੇ ਹਨ ਪੋਲਿੰਗ ਬੂਥ ਹਨ ਅਤੇ 272 ਸਾਡੀਆਂ ਪੋਲਿੰਗ ਲੋਕੇਸ਼ਨਾਂ ਹਨ ਗਰਮੀ ਦਾ ਮੌਸਮ ਹੈ ਸਭ ਨੂੰ ਬੜੀ ਫਿਕਰ ਹੋਏਗੀ ਕਿ ਇੰਨੀ ਗਰਮੀ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਵੋਟਾਂ ਪਾ ਜਾਵਾਂਗੇ ਉੱਥੇ ਸਾਨੂੰ ਕੋਈ ਸਹੂਲਤ ਮਿਲੇਗੀ ਜਾਂ ਸਾਨੂੰ ਲਾਈਨਾਂ ਦੇ ਵਿੱਚ ਲੱਗਣਾ ਪਏਗਾ ਤਾਂ ਮੈਂ ਆਪ ਸਭ ਨੂੰ ਦੱਸਣਾ ਚਾਹਨੀ ਆ ਕਿ ਤੁਹਾਡੀ ਸਭ ਦੀ ਸਹੂਲਤ ਦੇ ਲਈ ਅਸੀਂ ਹੀਟ ਵੇਵ ਮੈਨੇਜਮੈਂਟ ਦੇ ਅੰਦਰ ਕਾਫੀ ਅੱਛੇ ਪ੍ਰਬੰਧ ਕੀਤੇ ਨੇ ਸਭ ਜਗ੍ਹਾ ਤੇ ਸ਼ਮਿਆਨੇ ਲਗਾਏ ਨੇ ਵੇਟਿੰਗ ਰੂਮ ਬਣਾਏ ਨੇ ਅਸੀਂ ਵੌਲੰਟੀਅਰਸ ਜਿਹੜੇ ਨੇ ਸਕੂਲਾਂ ਦੇ ਵਿੱਚੋਂ ਲਏ ਨੇ ਜਿਹੜੇ ਆਪ ਸਭ ਦੀ ਮਦਦ ਦੇ ਲਈ ਉੱਥੇ ਹਾਜ਼ਰ ਰਹਿਣਗੇ ਖਾਸ ਤੌਰ ਤੇ ਜਿਹੜੇ ਬਜ਼ੁਰਗ ਵੋਟਰ ਅਤੇ ਸਾਡੇ ਪੀਡਬਲਿਊਡੀ ਵੋਟਰਸ ਨੇ ਉਹਨਾਂ ਦੇ ਲਈ ਅਸੀਂ व्हीलचेयर्स ਦਾ ਪ੍ਰਬੰਧ ਕੀਤਾ ਹੈ ਤੇ ਸਾਡੇ ਵੌਲੰਟੀਅਰਸ ਜਿਹੜੇ ਨੇ ਉਹ व्हीलचेयर्स ਦੇ ਉੱਤੇ ਉਹਨਾਂ ਨੂੰ ਪੋਲਿੰਗ ਬੂਥਾਂ ਤੇ ਲੈ ਕੇ ਜਾਣਗੇ ਇਸ ਤੋਂ ਇਲਾਵਾ ਗਰਮੀ ਨੂੰ ਦੇਖਦੇ ਹੋਏ ਛਬੀਲਾਂ ਦਾ ਪ੍ਰਬੰਧ ਕੀਤਾ ਗਿਆ ਹੈ ਉਥੇ ਵੀ ਸਾਡੇ ਵੌਲੰਟੀਅਰ ਜਿਹੜੇ ਨੇ ਉਹ ਛਬੀਲਾ ਨੂੰ ਮਾਨੀਟਰ ਕਰਨਗੇ ਤੇ ਆਪ ਸਭ ਨੂੰ ਜੋ ਹੈ ਠੰਡਾ ਪਾਣੀ ਉਥੇ ਪਿਆਇਆ ਜਾਏਗਾ ਅਸੀਂ ਐਡੀਸ਼ਨਲ ਬੋਲਿੰਗ ਸਟਾਫ ਦਾ ਵੀ ਇੰਤਜ਼ਾਮ ਕੀਤਾ ਹੈ ਤਾਂ ਕਿ ਜਿੱਥੇ ਕਿਤੇ ਲਾਈਨ ਲੰਬੀ ਹੋਵੇ ਉਥੇ ਜਿਹੜਾ ਚੋਣ ਪ੍ਰਣਾਲੀ ਹੈ ਉਸ ਨੂੰ ਥੋੜਾ ਸੌਖਾ ਕੀਤਾ ਜਾ ਸਕੇ ਫਾਸਟ ਕੀਤਾ ਜਾ ਸਕੇ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਉਥੇ ਲਾਈਨਾਂ ਦੇ ਵਿੱਚ ਨਾ ਲੱਗਣਾ ਪਵੇ ਤੇ ਇੰਨੇ ਇੰਤਜ਼ਾਮ ਜੋ ਹਨ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਚੋਨਾ ਦਾ ਜੋ ਹੈ ਇਸ ਨੂੰ ਅਸੀਂ ਹਮੇਸ਼ਾ ਇੱਕ ਪਰਵ ਦੀ ਤਰ੍ਹਾਂ ਇੱਕ ਤਿਹਾੜ ਦੀ ਤਰ੍ਹਾਂ ਮਨਾਨੇ ਆ ਤਾਂ ਮੈਂ ਆਪ ਸਭ ਨੂੰ ਅਪੀਲ ਕਰਦੀ ਆ ਕਿ ਤੁਸੀਂ ਆਓ ਹਮ ਹੁਮਾ ਕੇ ਅਤੇ ਆਪਣੀ ਵੋਟ ਜਿਹੜੀ ਹੈ ਜਰੂਰ ਪਾਓ ਇਸ ਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਸਭ ਨੂੰ ਕਰਨੀ ਚਾਹਾਂਗੀ ਕਿ ਪੋਲਿੰਗ ਸਟੇਸ਼ਨ ਦੇ ਅੰਦਰ ਜੋ ਮੋਬਾਈਲ ਫੋਨ ਹੈ ਉਹ ਕੋਈ ਵੀ ਲੈ ਕੇ ਨਹੀਂ ਜਾ ਸਕਦਾ ਇਸ ਲਈ ਸਭ ਨੂੰ ਬੇਨਤੀ ਕਰਾਂਗੀ ਕਿ ਆਪਣਾ ਮੋਬਾਈਲ ਫੋਨ ਜੋ ਹੈ ਆਪਣੇ ਵਹੀਕਲ ਦੇ ਵਿੱਚ ਜਿਸ ਦੇ ਵਿੱਚ ਤੁਸੀਂ ਆਉਂਦੇ ਹੋ ਜਾਂ ਆਪਣੇ ਘਰ ਹੀ ਛੱਡ ਕੇ ਆਓ ਤਾਂ ਕਿ ਉੱਥੇ ਪੋਲਿੰਗ ਸਟੇਸ਼ਨ ਤੇ ਆ ਕੇ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਾਵੇ ਸਾਡੇ ਵੱਲੋਂ ਸਭ ਪੁਖਤਾ ਇਂਤਜ਼ਾਮ ਹਨ ਤੇ ਬਸ ਹੁਣ ਜੋ ਇੰਤਜ਼ਾਰ ਹੈ ਆਪ ਸਭ ਦਾ ਹੈ ਮੈਂ ਉਮੀਦ ਕਰਦੀਆਂ ਕਿ ਅਸੀਂ ਜਿਹੜੀ ਆਪਣੀ ਇਸ ਵਾਰ ਦੀ VOTING percentage ਹੈ ਉਸ ਨੂੰ 70 पार ਕਰਾਂਗੇ ਤੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਐਸਾ ਜ਼ਿਲ੍ਹਾ ਬਣਾਗੇ ਜਿੱਦ ਦੀ VOTING ਪਰਸੈਂਟੇਜ ਜੋ ਹੈ ਉਹ ਸਭ ਤੋਂ ਵੱਧ ਹੋਏ ਧੰਨਵਾਦ